ਜਿਹੜੀ ਕੋਰਟ ਦੇ ਵਿੱਚ ਮੰਦਭਾਗੀ ਘਟਨਾ ਵਾਪਰੀ ਹੈ, ਇੱਕ ਬਲਾਸਟ ਹੋਇਆ ਹੈ, ਉਹਦੇ ਵਾਸਤੇ ਅਸੀਂ ਲੁਧਿਆਣੇ ਮੌਕੇ ਤੇ ਆਏ ਹਾਂ। ਜਿਹੜੇ ਬੰਦਿਆਂ ਦੇ ਸੱਟਾਂ ਵੱਜੀਆਂ, ਉਹਨਾਂ ਨੂੰ ਮਿਲੇ ਹੈ। ਇੱਕ ਬੰਦੇ ਦੀ ਮੌਤ ਹੋ ਗਈ ਹੈ। ਅਜੇ ਜਿਹੜਾ ਪਹਿਲਾ ਦੇਖਣ ਤੋਂ ਲੱਗਦਾ ਕਿ ਉਹ ਹੀ ਬੰਬ ਚਲਾਉਣ ਵਾਲਾ ਸੀ। ਬਾਕੀਆਂ ਦੇ ਜਿਨ੍ਹਾਂ ਦੇ ਸੱਟਾਂ ਵੱਜੀਆਂ, ਉਹਨਾਂ ਨੂੰ ਅਸੀਂ ਮਿਲੇ ਹੈ, ਉਹ ਆਊਟ ਆਫ ਡੇਂਜਰ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਹੀਂ ਹੈ। ਪਰ ਇਹ ਬੜੀ ਮੰਦਭਾਗੀ ਘਟਨਾ ਹੋਈ ਹੈ। ਸਾਨੂੰ ਲੱਗਦਾ ਹੈ ਕਿ ਆਉਣ ਵਾਲੀਆਂ ਚੋਣਾਂ ਨੂੰ ਦੇਖ ਕੇ ਅਰਾਜਕਤਾ ਫੈਲਾਉਣ ਦੀ ਪੰਜਾਬ ਦੇ ਵਿੱਚ ਕੋਸ਼ਿਸ਼ ਹੈ। ਇਸ ਦੇ ਪਿੱਛੇ ਕਿਹੜੀਆਂ ਏਜੰਸੀਆਂ ਹੈ ਜਾਂ ਕਿਹੜਾ ਗੈਂਗ ਹੈ ਜਾਂ ਕਿਆ ਹੈ, ਉਹਦੇ ਬਾਰੇ ਤਹਿਕੀਕਾਤ ਚੱਲ ਰਹੀ ਹੈ। ਬੜੀ ਛੇਤੀ ਅਸੀਂ ਕਿਸੇ ਨਤੀਜੇ ਤੇ ਪਹੁੰਚ ਜਾਵਾਂਗੇ, ਪਰ ਇਹ ਮਾੜੀ ਘਟਨਾ ਹੋਈ ਹੈ। ਮੈਂ ਇੱਕ ਗੱਲ ਬਿਲਕੁਲ ਕਲੀਅਰ ਕਰ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਕਿਸੇ ਤਰ੍ਹਾਂ ਵੀ ਅਮਨ ਵਿਵਸਥਾ ਜਿਹੜੀ ਹੈ, ਉਹ ਭੰਗ ਨਹੀਂ ਹੋਣ ਦਿੱਤੀ ਜਾਏਗੀ। ਸਰਕਾਰ ਹਰ ਟਾਈਮ ਇਸ ਗੱਲ ਵਿੱਚ ਲੱਗੀ ਹੋਈ ਹੈ। ਸਾਡੀ ਪੁਲਿਸ, ਜਿਸ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਹੈ, ਉਹ ਸਕਸ਼ਮ ਹੈ ਹਰ ਕੁਝ ਕਰਨ ਦੇ। ਲੇਕਿਨ ਇਹ ਕਿਹੜੀਆਂ ਏਜੰਸੀਆਂ ਹੈ ਜਿਹੜੀਆਂ ਪੰਜਾਬ ਨੂੰ ਡਿਸਟਰਬ ਕਰਨਾ ਚਾਹੁੰਦੀਆਂ ਜਾਂ ਪੰਜਾਬੀਆਂ ਨੂੰ ਡਰਾਉਣਾ ਚਾਹੁੰਦੀਆਂ ਜਾਂ ਆਉਣ ਵਾਲੇ ਸਮੇਂ 'ਚ ਡਰਾ ਕੇ ਵੋਟਾਂ ਲੈਣਾ ਚਾਹੁੰਦੀਆਂ, ਉਹਦੇ ਬਾਰੇ ਬੜੀ ਛੇਤੀ ਖੁਲਾਸੇ ਹੋ ਜਾਣਗੇ। ਜਾਂ ਕੋਈ ਆਪਣੇ ਆਪ ਨੂੰ ਬਚਾਉਣ ਨੂੰ ਜਾਂ ਆਪਣੇ ਪਰ ਕਾਰਵਾਈ ਕਰਨ ਕਰਕੇ ਕੁਝ ਕਰ ਰਿਹਾ, ਇਹ ਸਾਰਾ ਕੁਝ ਕਲੀਅਰ ਹੋਏਗਾ। ਉਹਦੇ ਵਾਸਤੇ ਸਾਡੀਆਂ ਏਜੰਸੀਆਂ ਲੱਗੀਆਂ ਹੋਈਆਂ। ਸੋ ਮੈਂ ਪੰਜਾਬੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹਨਾਂ ਚੀਜ਼ਾਂ ਤੋਂ ਤੁਸੀਂ, ਪੰਜਾਬੀ ਉਹ ਹੈ ਜਿਨ੍ਹਾਂ ਨੇ ਦੇਸ਼ ਦੇ ਲਈ ਕੁਰਬਾਨੀਆਂ ਦਿੱਤੀਆਂ, ਆਜ਼ਾਦੀ ਲਈ ਹੈ, ਕਈ ਵਾਰ ਲੜਾਈਆਂ ਲੜੀਆਂ, ਉਹਨਾਂ ਵਿੱਚ ਵੀ ਸੁਰਖਰੂ ਹੋਏ ਹੈ, ਅੱਤਵਾਦ ਦੇ ਸਮੇਂ 'ਚੋਂ ਵੀ ਲੰਘੇ ਹੈ। ਇਹ ਆਪਣੇ ਵਾਸਤੇ ਕੋਈ ਬਹੁਤ ਬੜੀ ਗੱਲ ਨਹੀਂ ਹੈ, ਲੇਕਿਨ ਇਹਨਾਂ ਗੱਲਾਂ ਨੂੰ ਕੰਟਰੋਲ ਕੀਤਾ ਜਾਏਗਾ। ਕਿਸੇ ਤਰ੍ਹਾਂ ਵੀ ਅਮਨ ਸ਼ਾਂਤੀ ਭੰਗ ਨਹੀਂ ਹੋਣ ਦਿੱਤੀ ਜਾਏਗੀ। ਕੋਈ ਵੀ ਬੰਦਾ ਜਿਹੜਾ ਗਲਤ ਕਰੇਗਾ, ਉਸ ਨੂੰ ਅਸੀਂ ਤਕੜੇ ਹੱਥੀਂ ਟੱਕਰਾਂਗੇ। ਸਾਡੇ ਹੱਥ ਮਜ਼ਬੂਤ ਹੈ, ਪੰਜਾਬ ਦੇ ਹੱਥ ਮਜ਼ਬੂਤ ਹੈ ਤੇ ਪੰਜਾਬ ਮਜ਼ਬੂਤ ਰਹੇਗਾ।
ਸੀਐਮ ਸਾਹਿਬ, ਇੱਕ ਚੀਜ਼ ਕਲੀਅਰ ਕਰ ਦਿਓ, ਕਿੰਨੀ ਡੈਥ ਤੇ ਕਿੰਨੇ ਇੰਜਰਡ ਹੁਣ ਤੱਕ?
ਸੀਐਮ ਸਾਹਿਬ, ਜਗ੍ਹਾ ਜਗ੍ਹਾ ਤੇ ਜਿਹੜੀ ਕਿ ਚੈਕਿੰਗ ਕੀਤੀ ਜਾਂਦੀ ਕੋਰਟ ਦੇ ਵਿੱਚ, ਉਸ ਦੇ ਬਾਵਜੂਦ ਵੀ ਜਿਹੜੇ ਕਿ ਇਹੋ ਜਿਹੇ ਹਮਲੇ ਹੋਣੇ।
ਕਿੰਨੇ ਡੈਥ ਤੇ ਕਿੰਨੇ ਇੰਜਰਡ? ਹਾਂਜੀ, ਟੋਟਲ ਡੈਥ ਔਰ ਟੋਟਲ ਇੰਜਰਡ ਕਲੀਅਰ ਕਰ ਦਿਓ।
ਇੰਜਰਡ ਕਿੰਨੇ ਨੇ ਟੋਟਲ? ਇੱਕ ਬੰਦੇ ਦੀ ਟੋਟਲ ਕੁੱਲ ਜਿਹੜਾ ਹੈ, ਜਿਹੜਾ ਕਿ ਲੱਗਦਾ ਹੈ ਕਿ ਉਹ ਬੰਬ ਨੂੰ ਹੀ ਆਪਰੇਟ ਕਰ ਰਿਹਾ ਸੀ, ਉਸ ਦੀ ਹੀ ਡੈਥ ਹੋਈ ਹੈ। ਉਸ ਤੋਂ ਇਲਾਵਾ ਪੰਜ ਜਣੇ ਇੰਜਰਡ ਹੈ, ਜਿਨ੍ਹਾਂ ਨੂੰ ਕੋਈ ਸੀਰੀਅਸ ਇੰਜਰੀ ਨਹੀਂ ਹੈ, ਉਹ ਖਤਰੇ ਤੋਂ ਬਾਹਰ ਹੈ ਤੇ ਉਮੀਦ ਹੈ ਕਿ ਅੱਜ ਜਾਂ ਕੱਲ੍ਹ ਆਪਣੇ ਘਰ ਚਲੇ ਜਾਣਗੇ।
ਸੀਐਮ ਸਾਹਿਬ, ਇੱਕ ਚੀਜ਼, ਕੋਈ ਇਦਾਂ ਦਾ ਅੰਦੇਸ਼ਾ ਕਿ ਅੱਜ ਦਾ ਦਿਨ ਕਿਉਂ ਟਾਰਗੇਟ ਹੋਇਆ? ਅਗਰ ਆਤਮਘਾਤੀ ਹਮਲਾ ਤਾਂ, ਅਗਰ ਫਿਦਾਇਨ ਹਮਲਾ ਤਾਂ ਬਹੁਤ ਵੱਡਾ ਅ, ਵੱਡੀ ਸਾਜ਼ਿਸ਼ ਹੋ ਸਕਦੀ ਹੈ ਕਿ ਅੱਜ ਦਾ ਦਿਨ ਕੀ ਉੱਥੇ ਕੋਈ ਵੱਡੀ ਹੀਅਰਿੰਗ ਸੀ ਜਾਂ ਅੱਜ ਦਾ ਦਿਨ ਟਾਰਗੇਟ ਕਿਉਂ ਕੀਤਾ ਗਿਆ? ਕੁਝ ਇਦਾਂ ਦੀ ਇਨਪੁਟ?
ਦੇਖੋ, ਕਈ ਵਾਰ ਐਦਾਂ ਲੱਗਦਾ ਕਿ ਸ਼ਾਇਦ ਇਹ ਪੋਲੀਟੀਕਲ ਗੱਲ ਕਰਦੇ, ਲੇਕਿਨ ਜਿਸ ਦਿਨ ਦੇ ਅਸੀਂ ਨਸ਼ਿਆਂ ਦੇ ਪਿੱਛੇ ਪਏ ਹੈ, ਉਸ ਦਿਨ ਦੀਆਂ ਇੱਦਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ। ਹਰਿਮੰਦਰ ਸਾਹਿਬ ਦੇ ਵਿੱਚ ਵੀ ਇੱਕ ਘਟਨਾ ਹੋਈ ਹੈ। ਉਸ ਤੋਂ ਬਾਅਦ ਕਪੂਰਥਲਾ ਦੇ ਵਿੱਚ ਹੋਈ ਹੈ, ਜਿਹੜੀ ਕਿ ਕਿਸੇ ਤਰ੍ਹਾਂ ਵੀ ਬੇਅਦਬੀ ਨਹੀਂ ਸੀ। ਤੇ ਆਹ ਵੀ ਘਟਨਾ, ਕਿਉਂਕਿ ਅੱਜ ਅੱਜ ਮੋਹਾਲੀ ਕੋਰਟ ਦੇ ਵਿੱਚ ਕੇਸ ਸੀ, ਇੱਥੇ ਕੋਰਟ ਦੇ ਵਿੱਚ ਘਟਨਾ ਹੋ ਗਈ ਹੈ। ਇਹ ਕਿਸ ਐਂਗਲ ਦੇ ਨਾਲ ਹੈ? ਜਾਂ ਤਾਂ ਇਸ ਪਾਸੇ ਹੈ ਜਾਂ ਆਉਣ ਵਾਲੀਆਂ ਚੋਣਾਂ ਦੇ ਨਾਲ ਕੋਈ ਏਜੰਸੀਆਂ ਪੰਜਾਬ ਦੀ ਅਰਥ ਵਿਵਸਥਾ ਨੂੰ ਭੰਗ ਕਰਕੇ, ਡਰਾ ਕੇ ਵੋਟਾਂ ਲੈਣੀਆਂ ਚਾਹੁੰਦੀਆਂ ਪੰਜਾਬ ਦੀਆਂ। ਇਹ ਗੱਲਾਂ ਆਉਣ ਵਾਲੇ ਦਿਨਾਂ 'ਚ ਸਾਹਮਣੇ।
ਸੈਂਟਰ ਦੀਆਂ ਏਜੰਸੀਆਂ ਨੇ
ਤੁਸੀਂ ਜੋੜ ਕੇ ਦੇਖ ਰਹੇ ਹੋ, ਤਿੰਨਾਂ ਤਿੰਨਾਂ ਨੂੰ ਜੋੜ ਕੇ ਦੇਖ ਰਹੇ ਹੋ
ਇਹ ਜਿਹੜੀਆਂ ਸਾਡੀਆਂ ਏਜੰਸੀਆਂ ਤਹਿਕੀਕਾਤ ਕਰ ਰਹੀਆਂ, ਉਹਨਾਂ ਵੱਲੋਂ ਜਿਹੜੀਆਂ ਗੱਲਾਂ ਮੈਨੂੰ ਇਨਪੁਟ ਮਿਲੀ ਹੈ, ਮੈਂ ਕੋਈ ਆਪਣੇ ਕੋਲ ਤੇ ਨਹੀਂ ਦੱਸ ਰਿਹਾ, ਉਹਨਾਂ ਵੱਲੋਂ ਇਨਪੁਟ ਹੈ ਕਿ ਇਸ ਤਰ੍ਹਾਂ ਦੀਆਂ ਗੱਲਾਂ ਗੱਲਾਂ ਹੋ ਸਕਦੀਆਂ ਕਿ ਇਹ ਚੁਣਾਵ ਨੂੰ ਦੇਖ ਕੇ ਹੋ ਸਕਦਾ, ਪੰਜਾਬੀਆਂ ਨੂੰ ਡਰਾਉਣ ਦੀ ਕੋਸ਼ਿਸ਼ ਹੋ ਸਕਦੀ ਜਾਂ ਨਸ਼ੇ ਦੇ ਸੁਦਾਗਰਾਂ ਦਾ ਹੋ ਸਕਦਾ।
ਜੀ?
ਕਿਆ ਹੋਏਗਾ, ਇਹ ਆਉਣ ਵਾਲੇ ਦਿਨਾਂ 'ਚ
ਸੀਐਮ ਸਾਹਿਬ, ਜਿਹੜੀ ਰਿਪੋਰਟ ਦੋ ਦਿਨ ਦੇ ਵਿੱਚ ਆਉਣੀ ਸੀ, ਉਹ ਰਿਪੋਰਟ ਦਾ ਕੀ ਹੋਇਆ? ਗ੍ਰਹਿ ਮੰਤਰੀ ਰੰਧਾਵਾ ਸਾਹਿਬ ਵੀ ਨਾਲ ਖੜੇ ਨੇ, ਦਰਬਾਰ ਸਾਹਿਬ ਵਾਲੇ ਮਾਮਲੇ ਦੀ ਔਰ ਕਪੂਰਥਲਾ ਮਾਮਲੇ।
ਇਹ ਐਕਚੁਅਲੀ ਇਹਦੇ ਵਿੱਚ ਇਹ ਹੈ ਕਿ ਐਸਜੀਪੀਸੀ ਨੇ ਇੱਕ ਆਪਣੀ ਸਿੱਟ ਬਣਾਤੀ ਹੈ, ਉਹਨਾਂ ਨੇ ਆਪ ਤਹਿਕੀਕਾਤ ਕਰਨੀ ਸ਼ੁਰੂ ਕਰ ਦਿੱਤੀ ਹੈ। ਅਸੀਂ ਕਿਸੇ ਤਰ੍ਹਾਂ ਵੀ ਧਰਮ ਦੇ ਵਿੱਚ ਇੰਟਰਫੀਅਰ ਨਹੀਂ ਕਰਨਾ ਚਾਹੁੰਦੇ। ਹਰਮੰਦਰ ਸਾਹਿਬ ਦਾ ਕੰਮ ਹੈ। ਐਸਜੀਪੀਸੀ ਨੇ ਜਿਹੜੀ ਸਿੱਟ ਬਣਾਈ, ਉਹਨਾਂ ਦੀ ਰਿਪੋਰਟ ਆ ਜੇ, ਉਸ ਤੋਂ ਬਾਅਦ ਅਸੀਂ ਆਪਣੀ ਜਿਹੜੀ ਸਰਕਾਰੀ ਕਾਰਵਾਈ ਹੈ ਉਹ ਕਰਾਂਗੇ।
ਕਪੂਰਥਲਾ ਮਾਮਲੇ ਦੇ ਵਿੱਚ ਕੋਈ ਤੁਹਾਨੂੰ ਸ਼ੰਕਾ, ਜਿਸ ਤਰ੍ਹਾਂ ਹੁਣੇ ਤੁਸੀਂ ਕਿਹਾ ਕਿ ਬੇਅਦਬੀ ਨਹੀਂ ਹੋਈ, ਤੇ ਤਾਂ ਉਸ ਮਾਮਲੇ
ਸੀਐਮ ਸਾਹਿਬ
ਇਹਦੇ ਵਿੱਚ ਇਹਦੇ ਵਿੱਚ ਮੈਂ ਕੋਈ ਵੀ ਗੱਲ ਇਸ ਤਰ੍ਹਾਂ ਨਹੀਂ ਕਰਨਾ ਚਾਹੁੰਦਾ।
ਦੀ ਅਲੱਗ ਤੋਂ ਜਾਂਚ ਚੱਲ ਰਹੀ ਹੈ।
ਤਹਿਕੀਕਾਤ ਚੱਲ ਰਹੀ ਹੈ। ਜਿਹੜੇ ਦੋਸ਼ੀ ਹੈ, ਜਿਸ ਤਰ੍ਹਾਂ ਦੇ ਵੀ ਉਹ ਦੋਸ਼ੀ ਹੈ, ਉਸ ਤਰ੍ਹਾਂ ਦੀ ਸਜ਼ਾ ਉਹਨੂੰ ਦਿੱਤੀ।
ਸੀਐਮ ਸਾਹਿਬ, ਸੈਂਟਰ ਦੀਆਂ ਏਜੰਸੀਆਂ ਵੱਲੋਂ ਕੋਈ ਪਹਿਲਾਂ ਵੀ ਇਨਪੁਟ ਹੈਗਾ ਸੀ ਇਸ ਤਰ੍ਹਾਂ ਦਾ?
ਲੁਧਿਆਣਾ ਅੱਜ ਵਾਲੇ ਬਲਾਸਟ ਮਾਮਲੇ 'ਚ ਫਾਈਨਲ ਇਨਪੁਟ ਕਦੋਂ ਆ ਜਾਏਗੀ ਇਸ ਫਾਈਨਲ ਇਨਪੁਟ?
ਬੜੀ ਛੇਤੀ ਅਸੀਂ ਲੱਗੇ ਹੋਏ ਹੈ, ਸਾਰੀਆਂ ਏਜੰਸੀਆਂ ਇਸ ਤੇ ਲੱਗ ਗਈਆਂ ਹੈ। ਮੈਂ ਆਪ ਆਇਆ ਹੈ, ਸਾਡੇ ਹੋਮ ਮਿਨਿਸਟਰ ਖੜੇ ਹੈ, ਸਾਡੇ ਇੱਥੋਂ ਦੇ ਮੰਤਰੀ ਖੜੇ, ਸਾਰੇ ਐਮਐਲਏ ਸਾਹਿਬਾਨ ਖੜੇ ਹੈ। ਪੂਰੀ ਸਰਕਾਰ ਇਸ ਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਇੱਥੇ ਪਹੁੰਚੀ ਹੋਈ ਹੈ ਤੇ ਅਸੀਂ ਇਹਦੀ ਪੂਰੀ ਤਹਿਕੀਕਾਤ ਕਰਾਂਗੇ। ਸਾਨੂੰ ਹੋਰ ਕੋਈ ਕੰਮ ਨਹੀਂ ਹੈ। ਅਸੀਂ ਪੰਜਾਬ ਨੂੰ ਇੱਕ ਸੁਰੱਖਿਅਤ ਸਟੇਟ ਦੇ ਵਿੱਚ ਰੱਖਣਾ ਹੈ, ਹਰ ਬੰਦੇ ਨੂੰ ਸੁਰੱਖਿਅਤ ਰੱਖਣਾ, ਇਹ ਸਾਡੀ ਜ਼ਿੰਮੇਵਾਰੀ ਹੈ ਤੇ ਅਸੀਂ ਕਰਾਂਗੇ।
Sir, centre ਸੈਂਟਰ।
ਧੰਨਵਾਦ।